ਤੇ ਪ੍ਰਸ਼ਾਸਨ ਦਾ ਦੇਖੋ ਤੁਸੀਂ ਢਿੱਲਾਪਨ ਲਾ ਲਓ ਜਾਂ ਸਰਕਾਰ ਦਾ ਦਬਾਅ ਲਾ ਲਓ ਵੀ ਜਿੱਥੇ ਆਪਾਂ ਸਕੀਮ ਦਾ ਕੋਈ ਪ੍ਰੋਗਰਾਮ ਕਰ ਰਹੇ ਹਾਂ, ਕੋਈ ਵੀ ਬੈਨਰ ਨਹੀਂ ਲੱਗਿਆ ਪ੍ਰਧਾਨ ਮੰਤਰੀ ਅਵਾਸ ਯੋਜਨਾ ਦਾ। ਸਿਰਫ ਸਰਕਾਰ ਨੂੰ ਆਪਦੀ ਰਾਜਨੀਤੀ ਚਮਕਾਉਣ ਦੀ ਲੱਗੀ ਹੈ। ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਬ੍ਰਾਂਡਿੰਗ ਦੇਖੋ ਇੱਥੇ ਜਿਹੜੀ ਕੇਂਦਰ ਸਰਕਾਰ ਅੱਸੀ ਪਰਸੈਂਟ ਯੋਗਦਾਨ ਕਰ ਰਹੀ ਹੈ, ਉਹਦਾ ਇੱਥੇ ਨਾਂ ਹੀ ਨਹੀਂ, ਕੋਈ ਬੈਨਰ ਨਹੀਂ ਲੱਗਿਆ ਗਿਆ।
ਫਰੀਦਕੋਟ ਵਿੱਚ ਅਵਾਸ ਯੋਜਨਾ ਦੇ ਸੱਤ ਪੁਆਇੰਟ ਦਸ ਕਰੋੜ ਰੁਪਏ ਵੰਡਣ ਦਾ ਵੰਡਣ ਤੇ ਮੱਚਿਆ ਘਮਾਸਾਨ, ਕੇਂਦਰ ਦੇ ਅੱਸੀ ਪਰਸੈਂਟ ਫੰਡ ਪਰ ਬੈਨਰਾਂ ਵਿੱਚ ਨਾਮ ਨਿਸ਼ਾਨ ਨਹੀਂ। ਪ੍ਰਧਾਨ ਮੰਤਰੀ ਅਵਾਸ ਯੋਜਨਾ ਤਹਿਤ ਫਰੀਦਕੋਟ ਵਿੱਚ ਲਗਭਗ ਸੱਤ ਕਰੋੜ ਦਸ ਲੱਖ ਰੁਪਏ ਜਾਰੀ ਹੋਣ ਅਤੇ ਸੱਤ ਸੌ ਚੁਰਾਸੀ ਹੱਕਦਾਰ ਪਰਿਵਾਰਾਂ ਨੂੰ ਸੈਂਕਸ਼ਨ ਪੱਤਰ ਵੰਡੇ ਜਾਣ ਮਗਰੋਂ ਸਿਆਸੀ ਗਰਮਾਹਟ ਵਧ ਗਈ ਹੈ। ਫੰਡਾਂ ਦੀ ਵੰਡ ਮੌਕੇ ਕੇਂਦਰ ਸਰਕਾਰ ਦਾ ਨਾਮ ਜਾਂ ਲੋਗੋ ਨਾ ਹੋਣ ਤੇ ਵਿਰੋਧੀ ਧਿਰ ਨੇ ਸਖਤ ਇਤਰਾਜ਼ ਜਤਾਇਆ ਹੈ। ਸੂਤਰਾਂ ਅਨੁਸਾਰ ਇਸ ਯੋਜਨਾ ਤਹਿ ਅਧੀਨ ਅੱਸੀ ਪੈਸੇ ਕੇਂਦਰ ਸਰਕਾਰ ਦੇ, ਜਦਕਿ ਸਿਰਫ ਵੀਹ ਪੈਸੇ ਪੰਜਾਬ ਸਰਕਾਰ ਵੱਲੋਂ ਦਿੱਤੇ ਜਾਂਦੇ ਹਨ। ਇਸ ਦੇ ਬਾਵਜੂਦ ਵੀ ਕੇਂਦਰ ਸਰਕਾਰ ਦਾ ਕੋਈ ਬੈਨਰ ਜਾਂ ਫਲੈਕਸ ਬੋਰਡ ਨਹੀਂ ਲਗਾਇਆ ਗਿਆ। ਵਿਰੋਧੀ ਧਿਰ ਦਾ ਸਵਾਲ ਹੈ ਕਿ ਜਦੋਂ ਯੋਜਨਾ ਦਾ ਮੁੱਖ ਹਿੱਸਾ ਕੇਂਦਰ ਵੱਲੋਂ ਫੰਡ ਕੀਤਾ ਗਿਆ ਹੈ ਤਾਂ ਫਿਰ ਕੇਂਦਰ ਦਾ ਨਾਮ ਨਾਮ ਗਾਇਬ ਕਿਉਂ ਰੱਖਿਆ ਗਿਆ? ਇਸ ਨੂੰ ਫੰਡਾਂ ਦੀ ਸਿਆਸੀ ਮਾਲਕੀ ਹਾਸਲ ਕਰਨ ਦੀ ਕੋਸ਼ਿਸ਼ ਕਰਾਰ ਦਿੱਤਾ ਜਾ ਰਿਹਾ ਹੈ। ਹਾਲਾਂਕਿ ਪ੍ਰੋਗਰਾਮ ਨਾਲ ਜੁੜੇ ਆਯੋਜਕਾਂ ਦਾ ਕਹਿਣਾ ਹੈ ਕਿ ਸਾਰੇ ਕਾਗਜ਼ਾਤ ਕੇਂਦਰ ਯੋਜਨਾ ਅਧੀਨ ਹੀ ਜਾਰੀ ਹੋਏ ਹਨ ਅਤੇ ਕਿਸੇ ਵੀ ਤਰ੍ਹਾਂ ਦੀ ਗਲਤ ਪੇਸ਼ਕਾਰੀ ਨਹੀਂ ਕੀਤੀ ਗਈ।
ਇਹ ਸੈਂਟਰ ਸਰਕਾਰ ਦੀ ਸਕੀਮ ਹੈ ਪ੍ਰਧਾਨ ਮੰਤਰੀ ਅਵਾਸ ਯੋਜਨਾ, ਜਿਹਦੇ ਵਿੱਚ ਮਕਾਨ ਦੀ ਜਦੋਂ ਨੀਹਾਂ ਭਰ ਕੇ ਪੰਜਾਹ ਹਜ਼ਾਰ ਰੁਪਏ ਦੀ ਕਿਸ਼ਤ ਹੈ, ਫਿਰ ਲੱਖ ਰੁਪਏ ਦੀ ਕਿਸ਼ਤ ਹੈ, ਟੋਟਲ ਢਾਈ ਲੱਖ ਰੁਪਇਆ ਰਿਲੀਜ਼ ਕਰਨਾ। ਅਤੇ ਪ੍ਰਸ਼ਾਸਨ ਦਾ ਦੇਖੋ ਤੁਸੀਂ ਢਿੱਲਾਪਨ ਲਾ ਲਓ ਜਾਂ ਸਰਕਾਰ ਦਾ ਦਬਾਅ ਲਾ ਲਓ ਵੀ ਜਿੱਥੇ ਆਪਾਂ ਸਕੀਮ ਦਾ ਕੋਈ ਪ੍ਰੋਗਰਾਮ ਕਰ ਰਹੇ ਹਾਂ, ਕੋਈ ਵੀ ਬੈਨਰ ਨਹੀਂ ਲੱਗਿਆ ਪ੍ਰਧਾਨ ਮੰਤਰੀ ਅਵਾਸ ਯੋਜਨਾ ਦਾ। ਸਿਰਫ ਸਰਕਾਰ ਨੂੰ ਆਪਦੀ ਰਾਜਨੀਤੀ ਚਮਕਾਉਣ ਦੀ ਲੱਗੀ ਹੈ। ਹਾਲਾਂਕਿ ਅੱਸੀ ਪਰਸੈਂਟ ਇਹਦੇ 'ਚ ਪੈਸੇ ਕੇਂਦਰ ਸਰਕਾਰ ਨੇ ਭੇਜੇ ਗਏ ਹੈ ਅਤੇ ਕਿਸ਼ਤ ਆ ਵੀ ਚੁੱਕੀ ਹੈ। ਅਤੇ ਸਾਨੂੰ ਤਾਂ ਇਸ ਗੱਲ ਦਾ ਦੁੱਖ ਹੈ ਵੀ ਪਿੱਛੇ ਬੈਨਰ ਜੇ ਲੱਗਿਆ ਹੁੰਦਾ, ਪ੍ਰਧਾਨ ਮੰਤਰੀ ਜੀ ਦੀ ਫੋਟੋ ਲੱਗੀ ਹੁੰਦੀ ਜਾਂ ਅਵਾਸ ਯੋਜਨਾ ਬਾਰੇ ਲਿਖਿਆ ਹੁੰਦਾ ਤਾਂ ਲੋਕਾਂ ਨੂੰ ਪਤਾ ਲੱਗਦਾ ਵੀ ਕੇਂਦਰ ਸਰਕਾਰ ਲੋਕਾਂ ਤੱਕ ਸਕੀਮਾਂ ਪਹੁੰਚਾ ਰਹੀ ਹੈ। ਚਲੋ ਫਿਰ ਵੀ ਵਧੀਆ, ਅਸੀਂ ਤਾਂ ਵਧਾਈਆਂ ਦਿੰਦੇ ਹਾਂ ਜਿਨ੍ਹਾਂ ਨੂੰ ਲਾਭ ਮਿਲਿਆ। ਅਤੇ ਅਗਾਂਹ ਤੋਂ ਅਸੀਂ ਤਾਂ ਪ੍ਰਸ਼ਾਸਨ ਨੂੰ ਰਿਕੁਐਸਟ ਕਰਦੇ ਹਾਂ ਅਤੇ ਬੇਨਤੀ ਵੀ ਕਰਦੇ ਹਾਂ, ਅਸੀਂ ਆਪਦੇ ਹਾਈ ਕਮਾਂਡ ਅੱਗੇ ਵੀ ਗੱਲ ਰੱਖਾਂਗੇ ਵੀ ਜਦੋਂ ਕੋਈ ਇਹੋ ਜਿਹਾ ਪ੍ਰੋਗਰਾਮ ਹੁੰਦਾ ਵੀ ਬੀਜੇਪੀ ਦੇ ਜੇ ਕਿਸੇ ਆਫੀਸ਼ੀਅਲ ਨੁਮਾਇੰਦਿਆਂ ਨੂੰ ਜਾਂ ਕੋਈ ਐਟਲੀਸਟ ਪਿੱਛੇ ਸਕੀਮ ਦਾ ਬੋਰਡ ਤਾਂ ਲਾਇਆ ਜਾਵੇ ਨਾ ਵੀ ਪ੍ਰਧਾਨ ਮੰਤਰੀ ਅਵਾਸ ਯੋਜਨਾ ਥਰੂ ਪੈਸੇ ਆ ਰਹੇ। ਅਤੇ ਤੁਸੀਂ ਇਹ ਦੇਖੋ, ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਬ੍ਰਾਂਡਿੰਗ ਦੇਖੋ ਇੱਥੇ ਜਿਹੜੀ ਕੇਂਦਰ ਸਰਕਾਰ ਅੱਸੀ ਪਰਸੈਂਟ ਯੋਗਦਾਨ ਕਰ ਰਹੀ ਹੈ, ਉਹਦਾ ਇੱਥੇ ਨਾਂ ਹੀ ਨਹੀਂ, ਕੋਈ ਬੈਨਰ ਨਹੀਂ ਲੱਗਿਆ ਗਿਆ। ਚਲੋ ਪੰਜਾਬ ਦੇ ਵਿੱਚ ਜਿੰਨੇ ਵੀ ਕੰਮ ਹੋ ਰਹੇ ਹੈ ਜਾਂ ਕੋਈ ਪ੍ਰਧਾਨ ਮੰਤਰੀ ਅਵਾਸ ਯੋਜਨਾ ਜਾਂ ਆਯੁਸ਼ਮਾਨ ਕਾਰਡ ਬਣ ਰਿਹਾ ਲੋਕਾਂ ਦਾ ਪੰਜ ਲੱਖ ਦਾ, ਲੋਕਾਂ ਨੂੰ ਲਾਭ ਮਿਲਣਾ ਚਾਹੀਦਾ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਜਿੰਨਾ ਪਰਿਵਾਰਾਂ ਨੂੰ ਲਾਭ ਮਿਲ ਰਿਹਾ, ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਜੇ ਕਿਸੇ ਨੂੰ ਕੋਈ ਸਕੀਮ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਉਹ ਸਾਨੂੰ ਮਿਲ ਸਕਦਾ, ਸਾਡੇ ਨਾਲ ਕੰਟੈਕਟ ਕਰ ਸਕਦਾ। ਦੇਖੋ, ਸੈਂਟਰ ਸਰਕਾਰ ਨੇ ਪੂਰੇ ਭਾਰਤ ਨੂੰ ਦੇਖਣਾ ਜੀ, ਉਹਨਾਂ ਨੇ ਤਾਂ ਸਕੀਮ ਦਾ ਲਾਭ ਹਰੇਕ ਦੇ ਘਰ ਤੱਕ ਪਹੁੰਚਾਉਣਾ।
ਅਤੇ ਇੱਥੇ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਜਦੋਂ ਅੱਸੀ ਪਰਸੈਂਟ ਪੈਸੇ ਆ ਰਹੇ ਆ ਅਤੇ ਕੇਂਦਰ ਸਰਕਾਰ ਦਾ ਕੋਈ ਬੈਨਰ ਤਾਂ ਲੱਗਿਆ ਹੁੰਦਾ ਨਾ। ਐਟਲੀਸਟ ਅੱਜ ਲੋਕਾਂ ਨੂੰ ਲੈਟਰ ਇਸ਼ੂ ਕੀਤੇ ਆ, ਕੋਈ ਪ੍ਰਧਾਨ ਮੰਤਰੀ ਜੀ ਦਾ ਕੋਈ ਬੋਰਡ ਤਾਂ ਲੱਗਿਆ ਹੁੰਦਾ ਨਾ, ਵੀ ਲਿਖਿਆ ਹੁੰਦਾ, ਲੋਕਾਂ ਨੂੰ ਸਕੀਮ ਬਾਰੇ ਵੀ ਪਤਾ ਲੱਗਦਾ, ਨਾਲੇ ਲੋਕਾਂ ਨੂੰ ਪਤਾ ਲੱਗਦਾ ਵੀ ਕੇਂਦਰ ਸਰਕਾਰ ਸਲੀ ਸਕੀਮ ਡਿਲੀਵਰ ਕਰ ਰਹੀ ਹੈ ਲੋਕਾਂ ਤੱਕ। ਚਲੋ ਫਿਰ ਵੀ ਲੋਕਾਂ ਦੇ ਕੰਮ ਹੋਣੇ ਚਾਹੀਦੇ ਆ, ਸਾਨੂੰ ਇਹ ਕਹਿੰਦਾ, ਪਰ ਪ੍ਰਸ਼ਾਸਨ ਨੂੰ ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ।
ਇੱਕ ਪ੍ਰਧਾਨ ਮੰਤਰੀ ਅਵਾਸ ਯੋਜਨਾ ਦੇ ਅੰਦਰ ਫਾਰਮ ਭਰੇ ਸੀ ਲੋਕਾਂ ਨੇ, ਜਿਹੜੇ ਲੋੜਵੰਦ ਲੋਕ ਸੀ। ਇਹਦੇ 'ਚ ਕਈ ਘਰ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਕਈ ਨਾਰਾਜ਼ ਵੀ ਹੋਏ ਹੋਣਗੇ। ਕਈਆਂ ਕੋਲੇ ਜਿਹੜੇ ਕਾਗਜ਼ ਪੱਤਰ ਪੂਰੇ ਨਹੀਂ ਸੀ, ਕਿਸੇ ਕੋਲ ਰਜਿਸਟਰੀ ਨਹੀਂ ਸੀ, ਕਿਸੇ ਕੋਲ ਜਾਂ ਹੋਰ ਡਾਕੂਮੈਂਟ ਜਾਂ ਪਰਿਵਾਰਕ ਦਾ ਕਲੇਸ਼ ਕਈ ਵਾਰ ਹੁੰਦਾ, ਕੋਈ ਭ- ਭਰਾਵਾਂ ਦੇ ਨਾਂ ਤੇ ਮਕਾਨ ਹੁੰਦਾ, ਜਾਂ ਉਹਨਾਂ ਨੇ ਸਾਡੇ ਤੇ ਇਤਰਾਜ਼ ਵੀ ਕੀਤਾ, ਪਰ ਜਮਾਂ ਛਾਂਟ ਕੇ ਜੋ ਇਸ ਸਕੀਮ ਦਾ ਵਾਕਈ ਲੋੜਵੰਦ ਸੀਗਾ, ਉਹਨੂੰ ਇਸ ਸਕੀਮ ਦਾ ਲਾਭ ਦਿੱਤਾ ਹੈ। ਇਹਦੇ 'ਚ ਮੈਂ ਸਾਰੇ ਆਪਦੇ ਸਟਾਫ ਦਾ, ਸਾਰੇ ਐਮਸੀ ਸਾਹਿਬਾਨਾਂ ਦਾ ਬੜਾ ਆਭਾਰੀ ਹੈ, ਜਿਨ੍ਹਾਂ ਨੇ ਇਹਦੇ ਵਿੱਚ ਸਾਡਾ ਸਾਥ ਦਿੱਤਾ। ਸਾਰੇ ਐਮਸੀ ਸਾਹਿਬਾਨ ਨੇ ਵੀ ਜੋ ਲੋੜਵੰਦ ਸੀਗੇ ਉਹਨਾਂ ਨੂੰ ਲੱਭ ਕੇ ਲਿਆਂਦਾ ਤੇ ਉਹਨਾਂ ਦਾ ਸਾਥ ਫਾਰਮ ਭਰਨ ਦੇ ਵਿੱਚ ਇੱਕ ਅਸੀਂ ਮਹੀਨਾ ਦੋ ਮਹੀਨੇ ਅਸੀਂ ਇੱਥੇ ਇੱਕ ਵਿੰਡੋ ਅੱਡ ਬਣਾਤੀ ਸੀ ਵੀ ਕੋਈ ਜਿਹੜਾ ਲੋੜਵੰਦ ਆ ਉਹ ਵਾਪਸ ਨਾ ਜਾਵੇ ਤੇ ਉਹਦੀ ਖੱਜਲ ਖੁਆਰੀ ਨਾ ਹੋਵੇ।